ਸਮਰਾਲਾ ਦੇ ਕੋਲ ਰੋਪੜ ਰੋਡ ਨਹਿਰ ਤੇ ਸਵੇਰੇ 7 ਵਜੇ ਦਰਦਨਾਕ ਹਾਦਸਾ ਹੋਇਆ। ਬਾਬਾ ਵਡਭਾਗ ਸਿੰਘ ਜੀ ਤੋਂ ਮੱਥਾ ਟੇਕ ਕੇ ਆ ਰਹੀ ਨਵੀਂ ਬਲੈਰੋ ਪਿਕਅਪ ਨਹਿਰ ਵਿੱਚ ਜਾ ਡਿੱਗੀ, ਜਿਸ ਕਾਰਨ ਦੋ ਬੱਚਿਆਂ ਸਮੇਤ ਚਾਰ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਹਲਕਾ ਪਾਇਲ ਦੇ ਪਿੰਡ ਨਿਆਪੁਰ ਤੋਂ 15 ਤੋਂ 16 ਨਿਵਾਸੀ ਨਵੀਂ ਬਲੈਰੋ ਦੇ ਵਿੱਚ ਸਵਾਰ ਹੋ ਕੇ ਬਾਬਾ ਵਡਭਾਗ ਸਿੰਘ ਮੱਥਾ ਟੇਕਣ ਗਏ ਸੀ, ਤਾਂ ਜਦੋਂ ਵਾਪਸੀ ਵੇਲੇ ਘਰ ਆ ਰਹੇ ਸੀ ਤਾਂ ਸਵੇਰੇ 7 ਵਜੇ ਸਮਰਾਲਾ ਦੇ ਕੋਲ ਰੋਪੜ ਰੋਡ ਨਹਿਰ ਤੇ ਪਿੰਡ ਪਵਾਤ ਦੇ ਪੁਲ ਦੇ ਕੋਲ ਪੁੱਜੇ ਤਾਂ ਪੀੜਤ ਵਿਅਕਤੀ ਮੁਤਾਬਕ ਗੱਡੀ ਅੱਗੇ ਮੋਟਰਸਾਈਕਲ ਆ ਗਿਆ, ਜਿਸ ਨੂੰ ਬਚਾਉਣ ਦੇ ਚੱਕਰ ਵਿੱਚ ਗੱਡੀ ਚਾਲਕ ਗੱਡੀ ਦਾ ਸੰਤੁਲਨ ਖੋ ਬੈਠਾ ਅਤੇ ਗੱਡੀ ਸਰਹਿੰਦ ਨਹਿਰ ਵਿੱਚ ਜਾ ਡਿੱਗੀ। ਇਸ ਗੱਡੀ ਵਿੱਚ 15 ਤੋਂ 16 ਸਵਾਰੀਆਂ ਸਵਾਰ ਸਨ। ਇਸ ਘਟਨਾ ਵਿੱਚ ਮੌਕੇ ਤੇ ਹੀ ਬਲੈਰੋ ਗੱਡੀ ਸਵਾਰੀਆਂ ਸਮੇਤ ਨਹਿਰ ਵਿੱਚ ਡਿੱਗ ਗਈ, ਜਿਸ ਵਿੱਚ ਦੋ ਬੱਚੇ ਮੌਕੇ ਤੇ ਹੀ ਨਹਿਰ ਵਿੱਚ ਰੁੜ ਗਏ ਅਤੇ ਇੱਕ ਔਰਤ ਦੀ ਮੌਕੇ ਤੇ ਮੌਤ ਹੋ ਗਈ ਅਤੇ ਇੱਕ ਔਰਤ ਦੀ ਸ਼੍ਰੀ ਚਮਕੌਰ ਸਾਹਿਬ ਹਸਪਤਾਲ ਇਲਾਜ ਦੌਰਾਨ ਮੌਤ ਹੋ ਗਈ। ਘਟਨਾ ਦੀ ਸੂਚਨਾ ਪ੍ਰਸ਼ਾਸਨ ਨੂੰ ਮਿਲਣ ਤੇ ਪੁਲਿਸ ਪ੍ਰਸ਼ਾਸਨ ਰਾਹਤ ਕਾਰਜ ਵਿੱਚ ਜੁਟ ਗਈ। ਘਟਨਾ ਦਾ ਪਤਾ ਚੱਲਦੇ ਪੀੜਤ ਪਰਿਵਾਰਾਂ ਦੇ ਰਿਸ਼ਤੇਦਾਰ ਮੌਕੇ ਤੇ ਪਹੁੰਚ ਗਏ।
ਹਾਂ ਵੀਰ ਜੀ, ਕਿਸ ਤਰ੍ਹਾਂ ਹੋਇਆ ਹਾਦਸਾ ਇਹ?
ਵੀਰੇ, ਅਸੀਂ ਗੱਡੀ ਆਰਾਮ ਨਾਲ ਸਾਡੀ ਆ ਰਹੀ ਸੀ, ਮੋਟਰਸਾਈਕਲ ਵਾਲਾ ਆਇਆ, ਸਾਨੂੰ ਪਤਾ ਨਹੀਂ ਕੌਣ ਸੀ ਕੌਣ ਨਹੀਂ। ਉਹਨੂੰ ਬਚਾਉਂਦੇ ਬਚਾਉਂਦੇ ਨੂੰ ਗੱਡੀ ਇੱਕ ਸਾਈਡ ਲੱਗ ਗਈ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਸਵਾਰੀਆਂ ਹੈਗੀਆਂ 14-15 ਦੇ ਕਰੀਬ ਨੇ, ਜਿਸ 'ਚੋਂ ਸਾਡੇ ਦੋ ਤਿੰਨ ਬੱਚੇ ਨਹੀਂ ਮਿਲ ਰਹੇ।
ਬੱਚੇ ਕੀ ਨਹਿਰ ਦੇ ਵਿੱਚ ਰੁੜ ਗਏ ਜੀ?
ਸ਼ਾਇਦ।
ਕਿੰਨੇ ਬੱਚੇ ਸੀ?
ਚਾਰ ਬੱਚੇ ਸੀਗੇ, ਉਹ 'ਚੋਂ ਦੋ ਤਾਂ ਮਿਲ ਗਏ ਜੀ, ਦੋ ਨਹੀਂ ਮਿਲ ਰਹੇ।
ਅੱਛਾ ਜੀ, ਤੇ ਕਿਹੜੇ ਪਿੰਡ ਤੋਂ ਆ ਰਹੇ ਸੀਗੇ ਜੀ?
ਅਸੀਂ ਡੇਰਾ ਸਾਹਿਬ ਤੋਂ ਆਏ ਜੀ, ਬਾਬਾ ਵਡਭਾਗ ਸਿੰਘ।
ਕਿਸ ਤਰ੍ਹਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਕੁਛ ਨਹੀਂ ਪਤਾ ਲੱਗਾ ਜੀ, ਹੁਣ ਜੇ ਸਮਝ ਤੋਂ ਬਾਹਰ ਹੈ।
ਸਰ, ਕਿਵੇਂ ਹੋਇਆ ਜੀ ਹਾਦਸਾ ਇਹ?
ਸਰ, ਮੱਥਾ ਟੇਕ ਕੇ ਆ ਰਹੇ ਸੀਗੇ 5:30 ਵਜੇ। ਸਾਨੂੰ ਮੈਂ ਫੋਨ ਕਰਿਆ, ਮਹਾਂ ਬੀਬੀ ਵੀ ਠੀਕ ਠਾਕ ਹੋ? ਮੈਨੂੰ ਕਹਿੰਦੇ ਵੀ ਅਸੀਂ ਬਾਬਾ ਸ੍ਰੀ ਚੰਦ ਦੇ ਆ ਗਏ। ਮੈਂ ਕਿਹਾ ਚੱਲ ਕੋਈ ਨਾ ਬੀਬੀ, ਵੀ ਤੁਸੀਂ ਆਰਾਮ ਨਾਲ ਆ ਜਾਓ, ਕੋਈ ਗੱਲ ਨਹੀਂ, ਠੀਕ ਆ, ਸੁੱਖ ਸਾਂਦ ਆ, ਵੀ ਸੁੱਖ ਬਾਬਾ ਆਰਾਮ ਨਾਲ ਆਇਓ। ਵੀਰੇ, ਉਦੋਂ ਬਾਅਦ ਗੱਲ ਨਹੀਂ ਕੋਈ ਹੋਈ। ਉਹ ਤੋਂ ਬਾਅਦ ਆਹੀ ਪਤਾ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ, ਕਹਿੰਦਾ ਆਹ ਕੁਝ ਆ ਵਾਪਰ ਗਿਆ।
ਕਿੰਨੀਆਂ ਸਵਾਰੀਆਂ ਕਿੰਨੀਆਂ ਸੀਗੀਆਂ ਜੀ?
ਮੈਂ 14-15 ਸਵਾਰੀਆਂ ਦੇ ਆ ਘਰ ਦੇ।
ਤੇ ਸਰ, ਕਿੰਨੇ ਦੀ ਡੈਥ ਹੋ ਗਈ ਜੀ?
ਸਾਨੂੰ ਦਾ ਇਹ ਪਤਾ ਮੈਨੂੰ ਸਰ, ਤਾਂ ਜਾ ਕੇ ਦੇਖਣਾ। ਦੋਵੇਂ ਭਾਈ ਆਏ ਆ ਹੁਣ।
ਕਿਹੜੇ ਪਿੰਡ ਤੋਂ ਆਈ ਗੱਡੀ?
ਨਿਜ਼ਾਮਪੁਰ ਪਿੰਡ ਤੋਂ ਆਏ।
ਕਿੱਦਾਂ, ਤੁਸੀਂ ਕਿਹੜੇ ਪਿੰਡ ਦੇ ਤੁਹਾਡਾ ਜੀ?
ਪਿੰਡ ਨਿਜ਼ਾਮਪੁਰਾ ਵੀਰੇ, ਪੈਲ ਕੋਲੇ।
ਅੱਛਾ, ਕਿੱਦਾਂ ਹੋਇਆ, ਕਿੱਥੋਂ ਆ ਰਹੀ ਸੀ ਗੱਡੀ ਜੀ ਇਹ?
ਬਾਬਾ ਵਡਭਾਗ ਸਿੰਘ ਦੇ ਆ ਰਹੀ ਸੀ, ਡੇਰਾ ਸਾਹਿਬ ਤੋਂ ਜੀ।
ਜਾ ਰਹੀ ਸੀ ਕਿ ਆ ਰਹੀ ਸੀ?
ਆ ਰਹੀ ਸੀ ਜੀ।
ਬਾਬਾ ਵਡਭਾਗ ਸਿੰਘ ਤੋਂ?
ਹਾਂ, ਹਾਂਜੀ।
ਅੱਛਾ।
ਆ ਸਾਨੂੰ ਤਾਂ ਯਾਰ 7 ਕੁ ਵਜੇ ਪਤਾ ਲੱਗਿਆ ਵੀ ਗੱਡੀ ਨਹਿਰ 'ਚ ਡਿੱਗੀ।
ਅੱਛਾ।
ਅਸੀਂ ਫਿਰ ਪਿੰਡੋਂ ਆਏ ਨਿਜ਼ਾਮਪੁਰ ਤੋਂ ਜੀ।
ਤੇ ਹੋਇਆ ਕਿੱਦਾਂ ਹਾਦਸਾ ਇਹ?
ਇਹ ਜੀ ਪਤਾ ਨਹੀਂ ਲੱਗਿਆ, ਉਰੇ ਆ ਮੁੰਡੇ ਹੀ ਸੀ। ਹਾਂਜੀ। ਕਹਿੰਦੇ ਵੀ ਸਾਨੂੰ ਤਾਂ ਖੜਕੇ ਦਾ ਹੀ ਪਤਾ ਲੱਗਿਆ ਵੀ।
ਅੱਛਾ ਅੱਛਾ, ਇਹ 'ਚ ਕਿਹਦੀ ਨਹਿਰ 'ਚ ਡਿੱਗੇ ਬੰਦੇ ਕੋਈ ਇੱਥੇ?
ਹਾਂ, ਨਹਿਰ 'ਚ ਡਿੱਗੇ ਦੋ ਬੱਚੇ ਜੀ।
ਦੋ ਬੱਚੇ ਹੈਂ ਜੀ?
ਹਾਂਜੀ।
ਕੀ ਕੀ ਨਾਂ ਸੀ ਬੱਚੇ ਦਾ?
ਇੱਕ ਦਾ ਸੁਖਪ੍ਰੀਤ ਸੀ ਜੀ।
ਹਾਂਜੀ।
ਕੁੜੀ ਦਾ ਨਹੀਂ ਪਤਾ, ਉਹ ਸਾਡੀ ਰਿਸ਼ਤੇਦਾਰ ਨਹੀਂ ਸੀ ਜੀ।
ਤੇ ਬਾਕੀ ਕਿੰਨੇ ਮੈਂਬਰ ਸੀ ਗੱਡੀ 'ਚ?
16 ਜਾਣੇ ਸੀ ਜੀ।
ਬਾਕੀ ਠੀਕ ਆ ਸਾਰੇ?
ਬਾਕੀ ਬਹੁਤ ਸੱਟਾਂ ਲੱਗੀਆਂ ਹੋਈਆਂ ਨੇ ਜੀ।
ਕਿੱਥੇ?
ਐਮਰਜੈਂਸੀ ਜੀ ਨੇ। ਚਮਕੌਰ ਸਾਹਿਬ ਆਪਣੇ
ਉੱਥੇ ਹਸਪੀਟਲ ਦੇ। ਹਾਂਜੀ।
ਹਾਂਜੀ।
ਇਹ ਤੁਹਾਡੇ ਕੀ ਲੱਗਦਾ ਸੀ ਜਿਹੜਾ ਬੱਚਾ ਸੀਗਾ ਉਹ?
ਉਹ ਮੇਰਾ ਦੋਹਤਾ ਸੀ ਜੀ, ਸਾਡੇ ਕੋਲ ਹੀ ਅਸੀਂ ਪਾਲਿਆ ਸੀ ਜੀ।
ਅੱਛਾ, ਕਿੰਨੀ ਕਿੰਨੀ ਬੱਚੇ ਦੋਵਾਂ ਦੀ ਉਮਰ ਕਿੰਨੀ ਹੈ?
ਉਹ ਮੁੰਡੇ ਦੀ ਤਾਂ ਹੈਗੀ 7 ਕੁ ਸਾਲ ਦੀ ਜੀ।
ਹਾਂਜੀ।
ਕੁੜੀ ਦੀ 9 ਕੁ ਸਾਲ ਦੀ ਹੈ।
ਅੱਛਾ, ਕਿੰਨੇ ਬਾਕੀ ਜਿਹੜੇ ਜ਼ਖਮੀ ਹੋਣ ਉਹਨਾਂ ਕਿਹੜੇ ਨਾਂ ਕੀ ਹੈ ਜ਼ਖਮੀਆਂ ਦੇ?
ਜ਼ਖਮੀਆਂ ਦੇ ਜੀ ਨਾਂ ਤਾਂ ਇੱਕ ਨੂੰ ਬਲਜਿੰਦਰ ਸਿੰਘ ਆ ਜੀ, ਇੱਕ ਨੂੰ ਜੀਵਨ ਸਿੰਘ ਆ ਜੀ, ਮੇਰੀ ਮਾਤਾ ਨੂੰ ਮਹਿੰਦਰ ਕੌਰ ਆ ਜੀ, ਚਾਚੀ ਨੂੰ ਹੈਗਾ ਜੀ ਗਿਆਨ ਕੌਰ ਜੀ, ਮੇਰੀ ਭੈਣ ਨੂੰ ਕਰਮਜੀਤ ਕੌਰ ਜੀ, ਇੱਕ ਉਹਦੀ ਕੁੜੀ ਤੀ ਜੀ, ਉਹਦੇ ਨੂੰ ਕਾਲੇ ਕਾਲੇ ਕਹਿ ਦਿੰਦੇ ਆ ਜੀ, ਇੱਕ ਉਹਦੀ ਗਾਹਾਂ ਕੁੜੀ ਤੀ ਜੀ।
ਅੱਛਾ, ਸਾਰੇ ਜ਼ਖਮੀ ਨੇ ਜੀ ਵਿੱਚ?
ਸਾਰੇ ਜ਼ਖਮੀ ਨੇ, ਇੱਕ ਮੇਰਾ ਭਰਾ ਤੇ ਗੁਰਦੀਪ ਸਿੰਘ ਜੀ।
ਇਹ ਨਹਿਰ 'ਚ ਕਿੱਦਾਂ ਡਿੱਗੇ ਬੱਚੇ?
ਪਤਾ ਨਹੀਂ ਜੀ, ਆਉਂਦੇ ਆਉਂਦੇ ਜੀ ਇੱਧਰ ਨੂੰ ਗੱਡੀ ਪਲਟ ਗਈ ਜੀ, ਆ ਵਿੱਚੋਂ ਕੱਢੀ ਆ ਗੱਡੀ ਦਾ।
ਗੱਡੀ ਵਿੱਚੋਂ ਕੱਢੀ? ਹਾਂਜੀ।
ਹਾਂਜੀ, ਸਾਨੂੰ ਤਾਂ ਪਤਾ ਲੱਗਿਆ ਜੀ।
ਨਹਿਰ ਦੇ ਵਿੱਚ ਗੱਡੀ ਡਿੱਗੀ ਹੈ ਜੀ?
ਹਾਂਜੀ।
ਕੀ ਹੈ ਸਾਰਾ?
ਸਰ, ਇਹ ਕਿੱਥੋਂ ਕਿੱਥੇ ਜਾ ਰਹੀ ਸੀ, ਕੀ ਕਾਰਨ ਲੱਗਦਾ ਜਿਹੜਾ ਐਕਸੀਡੈਂਟ ਹੋਇਆ?
ਇਹ ਨਾ ਡੇਰਾ ਬਾਬਾ ਵਡਭਾਗ ਸਿੰਘ ਦੇ ਮੱਥਾ ਟੇਕ ਕੇ ਆਏ ਸੀ, ਨਿਜ਼ਾਮੂਪੁਰ ਪਿੰਡ ਆ ਲਾਗੇ ਪਿੰਡ ਦੇ ਜਿਹੜੇ ਬਿਲੋਂਗ ਕਰਦੇ ਪਾਇਲ ਥਾਣੇ ਦੇ ਵਿੱਚ। ਸਵੇਰੇ 7 ਵਜੇ ਦੇ ਲਾਗੇ ਜਿਹੜਾ ਐਕਸੀਡੈਂਟ ਹੋਇਆ, ਇੰਸੀਡੈਂਟ ਜਿਹੜਾ ਵਾਪਰਿਆ, ਗੱਡੀ ਜਿਹੜੀ ਇੱਥੇ ਦਰਖਤ ਨਾਲ ਟਕਰਾ ਗਿਆ ਨਹਿਰ ਵਾਲੇ ਪਾਸੇ ਜਿਹੜੀ, ਹੁਣ ਡਰਾਈਵਰ ਤੋਂ ਪਤਾ ਲੱਗੂਗਾ ਕਿ ਇਹਨੂੰ ਬਚਾਉਂਦੇ ਆ ਇੱਧਰਲੇ ਪਾਸੇ ਗਿਆ ਕਿਵੇਂ ਗਿਆ। ਜਿਹਦੇ ਵਿੱਚ ਤਿੰਨ ਬੱਚਿਆਂ ਦੀ ਡੈਥ ਹੋਈ ਆ, ਦੋ ਬੱਚੀਆਂ ਸੀ ਬੇਟੀਆਂ ਤੇ ਇੱਕ ਬੇਟੇ ਦੀ। ਦੋ ਬੇਟੀਆਂ ਦੀ ਜਿਹੜੀ ਬੋਡੀ ਸਾਨੂੰ ਮਿਲ ਗਈ ਹੈ, ਬੇਟੇ ਦੀ ਬੋਡੀ ਹੈ, ਗੋਤਾਖੋਰ ਆ ਤੇ ਜਿਹੜੇ ਸਾਡੇ ਇਲਾਕੇ ਦੇ ਪਤਵੰਤੇ ਖੜੇ ਸੀ, ਇਹ ਸਾਰਾ ਇਸ ਕੰਮ ਬੱਚੇ ਦੀ ਭਾਲ ਲਈ, ਬੇਟੇ ਦੀ ਭਾਲ ਲਈ, ਜਿਹੜੀ ਬੋਡੀ ਦੀ ਭਾਲ ਲਈ ਲੱਗੇ ਹੋਏ। ਇਸ ਤੋਂ ਬਿਨਾਂ ਦੋ ਜਿਹੜੀ ਓਲਡ ਏਜ ਲੇਡੀ ਸੀ, ਉਹਨਾਂ ਦੀ ਹਸਪੀਟਲ ਦੇ ਵਿੱਚ ਡੈਥ ਹੋਈ ਹੈ ਜਾ ਕੇ। ਟੋਟਲ 17 ਬੰਦੇ ਸੀ ਇਹ, 17 ਦੇ ਵਿੱਚੋਂ ਜਿਹੜੀ ਹੈ 5 ਕੈਜੂਅਲਟੀ ਹੋਈ ਹੈ।
ਸਰ, ਕਿੱਥੇ ਦੇ ਰਹਿਣ ਵਾਲੇ ਸੀਗੇ? ਜਾ ਰਹੇ ਸੀ ਮੱਥਾ ਟੇਕਣ ਜਾਂ ਵਾਪਸ ਆ ਰਹੇ ਸੀ?
ਨਹੀਂ, ਇਹ ਮੱਥਾ ਟੇਕ ਕੇ ਵਾਪਸ ਆ ਰਹੇ ਸੀ। ਇਹ ਨਿਜ਼ਾਮਪੁਰ ਪਿੰਡ ਆ ਪਾਇਲ ਥਾਣਾ ਦੇ ਵਿੱਚ, ਉੱਥੋਂ ਦੇ ਸੀਗੇ।
ਤੇ ਟੋਟਲ 5 ਦੀ ਡੈਥ ਹੋਈ ਹੈ ਜੀ?
ਟੋਟਲ 5 ਕੈਜੂਅਲਟੀ ਹੋਈ।
ਬਾਕੀ ਠੀਕ ਨੇ ਯਾਤਰੀ ਜੀ?
ਬਾਕੀ ਠੀਕ ਨੇ, ਕੋਈ ਦੋ 32 ਚ ਰੈਫਰ ਕੀਤੇ, ਪੰਜ ਰੋਪੜ ਰੈਫਰ ਕੀਤੇ ਜਿਨ੍ਹਾਂ ਦੇ ਫ੍ਰੈਕਚਰ ਸੀ ਮਾਈਨਰ, ਤੇ ਪੰਜ ਬੰਦੇ ਜਿਹੜੇ ਆ ਚਮਕੌਰ ਸਾਹਿਬ ਹੀ ਦਾਖਲ ਆ।
ਜਿਹੜੇ ਬੱਚੇ ਦੀ ਭਾਲ ਕਰ ਰਹੇ, ਉਹਦੀ ਉਮਰ ਕਿੰਨੀ ਹੈ ਜੀ?
ਉਹ ਛੋਟੀ ਉਮਰ ਦੀ ਆ, 8-10 ਸਾਲ ਦਾ ਬੱਚਾ ਹੈ।
ਕੋਈ ਗੋਤਾਖੋਰ ਟੀਮ ਆਈ ਹੈ?
ਹਾਂ ਹਾਂ, ਬਿਲਕੁਲ ਜੀ, ਦੋਰਾਹੇ ਤੋਂ ਗੋਤਾਖੋਰ ਟੀਮ ਸਾਡੇ ਕੋਲ ਆਈ ਹੈ। ਵੈਸੇ ਵੀ ਸਾਡੇ ਕੋਲ ਲੋਕਲ ਵੀ ਜਿਹੜੇ ਪਿੰਡਾਂ ਵਾਲੇ ਤੈਰਨ ਵਾਲੇ ਹੈਗੇ ਆ, ਉਹ ਬੱਚੇ ਦੀ ਬੋਡੀ ਦੀ ਭਾਲ ਕਰ ਰਹੇ।